ਤੁਸੀਂ Instagram ਖੋਲ੍ਹਦੇ ਹੋ, Facebook ਜਾਂ ਸੋਸ਼ਲ ਮੀਡੀਆ ਤੇ ਰੀਲਾਂ ਸਕਰੋਲ ਕਰਦੇ ਹੋ ਤਾਂ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਆ ਜਾਂਦੀਆਂ ਨੇ ਕਿ ਉਨੱਤੀ ਤਰੀਕ ਹੈ ਤੇ ਜੀ ਤੁਸੀਂ ਕਾਲਾ ਕੱਪੜਾ ਨਾ ਪਾਓ, ਦੀਵੇ ਜਗਾਓ, ਆਹ ਚੀਜ਼ ਖਾਓ, ਇਹ ਨਾ ਕਰੋ, ਇੰਨੇ ਵਜੇ ਘਰ ਤੋਂ ਬਾਹਰ ਨਾ ਨਿਕਲੋ।
ਉਨੱਤੀ ਤਰੀਕ ਨੂੰ ਮੀਨ ਰਾਸ਼ੀ ਦੇ ਵਿੱਚ ਸ਼ਨੀ ਦੇਵਤਾ ਦਾ ਪ੍ਰਵੇਸ਼ ਹੋਣ ਜਾ ਰਿਹਾ ਹੈ। ਜਦੋਂ ਸ਼ਨੀ ਦੇਵਤਾ ਮੀਨ ਰਾਸ਼ੀ ਦੇ ਵਿੱਚ ਦੇਵ ਗੁਰੂ ਦੀ ਰਾਸ਼ੀ ਦੇ ਵਿੱਚ ਪ੍ਰਵੇਸ਼ ਹੋਊਗਾ ਤਾਂ ਇੱਕ ਬੜਾ ਦਿਨ ਹੈ, ਇੱਕ ਬੜੀ ਗੱਲ ਹੈ। ਸ਼ਨੀ ਸ਼ਤਰੂ ਨਹੀਂ, ਸ਼ਨੀ ਸਾਡਾ ਮਿੱਤਰ ਹੈ। ਸ਼ਨੀ ਨੂੰ ਅਸੀਂ ਅਗਰ ਮਿੱਤਰਤਾ ਦੀ ਨਿਗਾਹ ਦੇ ਨਾਲ ਦੇਖਾਂਗੇ ਤਾਂ ਸ਼ਨੀ ਸਾਨੂੰ ਸ਼ੁਭ ਫਲ ਪ੍ਰਦਾਨ ਕਰੂਗਾ। ਅਗਰ ਅਸੀਂ ਉਹਨੂੰ ਦੁਸ਼ਮਣ ਦੀ ਨਿਗਾਹ ਨਾਲ ਦੇਖਾਂਗੇ ਵੀ ਸ਼ਨੀ ਤਾਂ ਸਾਡਾ ਖਰਾਬ ਕਰ ਦੂਗਾ। ਕਿ ਸ਼ਨੀ ਦੇਵਤਾ ਕਰਮਾਂ ਦਾ ਫਲ ਦਿੰਦੇ ਨੇ।
ਹੂੰ
ਜੇ ਤੁਸੀਂ ਚੰਗੇ ਕਰਮ ਕਰਦੇ ਹੋ ਤਾਂ ਵੀ ਸ਼ਨੀ ਦੇਵ ਤੁਹਾਡੇ ਤੇ ਖੁਸ਼ ਨੇ। ਅਗਰ ਤੁਸੀਂ ਖਰਾਬ ਕੰਮ ਕਰਦੇ ਹੋ, ਖਰਾਬ ਕਰਮ ਕਰਦੇ ਹੋ, ਤੁਸੀਂ ਕਿਸੇ ਦਾ ਚੰਗਾ ਨਹੀਂ ਸੋਚਦੇ, ਮੰਨ ਲਓ ਕੁੱਤੇ ਨੂੰ ਦੁੱਧ ਪਿਲਾਉਣ ਦੀ ਬਜਾਏ ਸ਼ਾਮ ਨੂੰ ਕੁੱਤੇ ਨੂੰ ਡੰਡਾ ਮਾਰਦੇ ਹੋ, ਤਾਂ ਉਹ ਸ਼ਨੀ ਦੇਵ ਤੁਹਾਡੇ ਨਾਰਾਜ਼ ਹੋ ਜਾਂਦੇ ਨੇ।
ਹੂੰ ਹੂੰ
ਤੀਹ ਨੂੰ ਇੱਕ ਸਭ ਤੋਂ ਵੱਡੀ ਗੱਲ ਹੋਰ ਹੈ ਕਿ ਸ਼ਨੀ ਅਮੱਸਿਆ ਵੀ ਹੈ, ਸ਼ਨੀਵਾਰ ਦਾ ਦਿਨ ਵੀ ਹੈ ਔਰ ਇਸ ਦਿਨ ਅਮੱਸਿਆ ਵੀ ਹੈ, ਅਮਾਵਸ।
ਹੂੰ
ਤਾਂ ਸ਼ਨੀ ਅਮੱਸਿਆ ਵਾਲੇ ਦਿਨ ਦੀਆ ਹੈ ਜਿਹੜਾ ਉਹ ਸਾਨੂੰ ਰੋਸ਼ਨੀ ਪ੍ਰਦਾਨ ਕਰਦਾ ਹੈ।
ਹੂੰ
ਅਗਰ ਦੀਏ ਨੂੰ ਅਸੀਂ ਅੰਧੇਰੇ ਦੇ ਵਿੱਚ ਬਾਲਦੇ ਹਾਂ, ਰੋਸ਼ਨੀ ਦਿੰਦਾ, ਤਾਂ ਇਸ ਕਰਕੇ ਅਸੀਂ ਸ਼ਨੀਵਾਰ ਨੂੰ ਦੀਏ ਵੀ ਪੀਪਲ ਦੇ ਲਾ ਸਕਦੇ ਹਾਂ, ਸ਼ਨੀ ਮੰਦਿਰ ਤੇ ਲਾ ਸਕਦੇ ਹਾਂ। ਸਫ਼ਰ ਕਰੋ ਭਗਵਾਨ ਦੀ ਸ਼ਰਨ 'ਚ ਰਹਿ ਕੇ। ਜਦੋਂ ਅਸੀਂ ਸ਼ਨੀ ਦੇਵਤਾ ਦੀ ਜਾਂ ਕਿਸੇ ਵੀ ਗ੍ਰਹਿ ਦੀ ਰਿਸਪੈਕਟ ਨਹੀਂ ਕਰਾਂਗੇ ਤਾਂ ਉਹ ਨਾਰਾਜ਼ ਹੋਣਗੇ ਹੀ ਹੋਣਗੇ। ਤਾਂ ਇਸ ਕਰਕੇ ਇਹਦੇ ਵਿੱਚ ਕੁਝ ਨਹੀਂ ਕਰਨਾ, ਹੱਥ ਜੋੜ ਕੇ ਪ੍ਰਭੂ ਦਾ ਭਜਨ ਕਰਨਾ। ਬ੍ਰਹਸਪਤੀ ਦੀ ਰਾਸ਼ੀ ਜਦੋਂ ਸ਼ਨੀ ਜਾਣਗੇ ਤਾਂ ਉਹਨਾਂ ਦੀ ਰਾਸ਼ੀ ਲਈ ਇਹ ਐਂਟੀ ਨੇ।
ਹੂੰ ਅੱਛਾ।
ਸਭ ਤੋਂ ਵੱਡੀ ਗੱਲ ਹੈ, ਸੂਰਿਆ ਦੇਵ ਵੀ ਉਸ ਰਾਸ਼ੀ ਦੇ ਵਿੱਚ ਆਏ ਹੋਏ ਨੇ, ਮੀਨ ਰਾਸ਼ੀ 'ਚ ਨੇ, ਤਾਂ ਪਿਤਾ ਪੁੱਤਰ ਵੀ ਇਕੱਠੇ ਹੋ ਰਹੇ ਨੇ ਮੀਨ ਰਾਸ਼ੀ ਦੇ ਵਿੱਚ।
ਹੂੰ
ਸੂਰਿਆ ਔਰ ਸ਼ਨੀ ਸ਼ਤਰੂ ਨੇ, ਲੇਕਿਨ ਮੈਂ ਇਸ ਗੱਲ ਨੂੰ ਕਲੀਅਰ ਕਰ ਦੇਣਾ ਚਾਹੁੰਦਾ ਕਿ ਸ਼ਨੀ ਸੂਰਿਆ ਨੂੰ ਸ਼ਤਰੂ ਸਮਝਦਾ ਹੈ, ਸੂਰਿਆ ਸ਼ਨੀ ਨੂੰ ਫਿਰ ਕਿਤੇ ਨਾ ਕਿਤੇ ਸ਼ਤਰੂਤਾ ਨਹੀਂ ਸਮਝਦਾ।
ਹੂੰ
ਕੁੰਭ ਰਾਸ਼ੀ ਹੈ, ਤੁਲਾ ਰਾਸ਼ੀ ਹੈ, ਇਹਨਾਂ ਲਈ ਸ਼ਨੀ ਦੇਵ ਯੋਗ ਯੋਗ ਕਾਰਕ ਨੇ।
ਹੂੰ ਅੱਛਾ।
ਵ੍ਰਿਸ਼ ਰਾਸ਼ੀ ਲਈ ਯੋਗ ਕਾਰਕ ਹੈ। ਮੀਨ ਰਾਸ਼ੀ ਹੋ ਗਈ, ਮੀਨ ਦੀ ਧਨ ਰਾਸ਼ੀ ਹੋ ਗਈ, ਇਹਨਾਂ ਲਈ ਸ਼ਨੀ ਦੇਵ ਅਕਾਰਕ ਨੇ। ਤਾਂ ਕਹਿਣ ਦਾ ਭਾਵ ਡਰਨ ਦੀ ਕੋਈ ਲੋੜ ਨਹੀਂ ਹੈਗੀ।
ਹੂੰ ਉਨੱਤੀ ਮਾਰਚ ਨੂੰ ਲੈ ਕੇ ਬਹੁਤ ਤਰ੍ਹਾਂ ਦੀਆਂ ਚਰਚਾਵਾਂ ਨੇ, ਬਹੁਤ ਤਰ੍ਹਾਂ ਦੇ ਸ਼ੰਕੇ ਨੇ ਤੇ ਬਹੁਤ ਤਰ੍ਹਾਂ ਦੇ ਡਰ ਨੇ ਲੋਕਾਂ ਦੇ ਮਨਾਂ ਦੇ ਵਿੱਚ, ਕਿਉਂਕਿ ਜਦੋਂ ਤੁਸੀਂ Instagram ਖੋਲ੍ਹਦੇ ਹੋ, Facebook ਜਾਂ ਸੋਸ਼ਲ ਮੀਡੀਆ ਤੇ ਰੀਲਾਂ ਸਕਰੋਲ ਕਰਦੇ ਹੋ ਤਾਂ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਆ ਜਾਂਦੀਆਂ ਨੇ ਕਿ ਉਨੱਤੀ ਤਰੀਕ ਹੈ ਤੇ ਜੀ ਤੁਸੀਂ ਕਾਲਾ ਕੱਪੜਾ ਨਾ ਪਾਓ, ਦੀਵੇ ਜਗਾਓ, ਆਹ ਚੀਜ਼ ਖਾਓ, ਇਹ ਨਾ ਕਰੋ, ਇੰਨੇ ਵਜੇ ਘਰ ਤੋਂ ਬਾਹਰ ਨਾ ਨਿਕਲੋ, ਸਫ਼ਰ ਨਾ ਕਰੋ। ਬਹੁਤ ਤਰ੍ਹਾਂ ਦੇ ਸਵਾਲ ਨੇ ਔਰ ਇਹਦੇ ਮੁਤਲਕ ਗੱਲਬਾਤ ਕਰਾਂਗੇ। ਸਾਡੇ ਨਾਲ ਨਵਲ ਭਾਰਦਵਾਜ ਜੀ ਮੌਜੂਦ ਰਹਿਣਗੇ, ਜੋਤਿਸ਼ ਐਕਸਪਰਟ ਨੇ, ਵਾਸਤੂ ਐਕਸਪਰਟ ਨੇ, ਬਹੁਤ ਲੰਮਾ ਤਜਰਬਾ ਇਹਨਾਂ ਦਾ, ਜੇ ਮੈਂ ਕਹਾਂ ਤਾਂ ਦਹਾਕਿਆਂ ਬੱਧੀ ਤਜਰਬਾ। ਨਵਲ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਤੇ welcome ਦੇ ਨਾਲ ਨਾਲ ਸਭ ਤੋਂ ਸਵਾਲ ਹੀ ਪਹਿਲਾਂ ਇਹ ਹੈ ਕਿ ਉਨੱਤੀ ਤਰੀਕ ਨੂੰ ਲੈ ਕੇ ਬਹੁਤ ਤਰ੍ਹਾਂ ਦੀਆਂ ਚਰਚਾਵਾਂ।
ਉਨੱਤੀ ਤਰੀਕ ਨੂੰ ਇੱਕ ਬੜਾ ਕੰਮ ਹੋਣ ਜਾ ਰਿਹਾ ਹੈ।
ਹੂੰ
ਉਨੱਤੀ ਤਰੀਕ ਨੂੰ ਮੀਨ ਰਾਸ਼ੀ ਦੇ ਵਿੱਚ ਸ਼ਨੀ ਦੇਵਤਾ ਦਾ ਪ੍ਰਵੇਸ਼ ਹੋਣ ਜਾ ਰਿਹਾ ਹੈ।
ਹੂੰ
ਜਦੋਂ ਸ਼ਨੀ ਦੇਵਤਾ ਮੀਨ ਰਾਸ਼ੀ ਦੇ ਵਿੱਚ ਦੇਵ ਗੁਰੂ ਦੀ ਰਾਸ਼ੀ ਦੇ ਵਿੱਚ ਪ੍ਰਵੇਸ਼ ਹੋਊਗਾ ਤਾਂ ਇੱਕ ਬੜਾ ਦਿਨ ਹੈ, ਇੱਕ ਬੜੀ ਗੱਲ ਹੈ।
ਤੀਹ ਸਾਲ ਬਾਅਦ ਹੋ ਰਿਹਾ ਇਹ।
ਬਿਲਕੁਲ, ਮੀਨ ਰਾਸ਼ੀ ਦੇ ਵਿੱਚ ਸ਼ਨੀ ਤੀਹ ਸਾਲ ਬਾਅਦ ਆ ਰਿਹਾ ਹੈ, ਕਿਉਂਕਿ ਇੱਕ ਰਾਸ਼ੀ ਦੇ ਵਿੱਚ ਸ਼ਨੀ ਦੇਵ ਢਾਈ ਸਾਲ ਰਹਿੰਦੇ ਨੇ। ਸ਼ਨੀ ਹੀ ਇੱਕ ਐਸਾ ਗ੍ਰਹਿ ਹੈ ਜਿਹੜਾ ਸਭ ਤੋਂ ਹੌਲੀ ਚੱਲਦਾ ਤੇ ਹੌਲੀ ਜਿਹੜਾ ਇਹ ਬ੍ਰਹਮੰਡ ਨੂੰ ਪੂਰਾ ਕਰਦਾ। ਤਾਂ ਜਦੋਂ ਮੀਨ ਰਾਸ਼ੀ ਦੇ ਵਿੱਚ ਸ਼ਨੀ ਦੇਵਤਾ ਆ ਰਹੇ ਨੇ ਤਾਂ ਉਹ ਤੀਹ ਸਾਲ ਬਾਅਦ ਆ ਰਹੇ ਨੇ ਤੇ ਮੀਨ ਰਾਸ਼ੀ ਦੇ ਵਿੱਚ ਇਹ ਢਾਈ ਸਾਲ ਜਿਹੜਾ ਹੈਗਾ ਰਹਿਣਗੇ।
ਔਰ ਇਹ ਇਹਨੂੰ ਲੈ ਕੇ ਚਰਚਾਵਾਂ ਬਹੁਤ ਤਰ੍ਹਾਂ ਦੀਆਂ ਨੇ ਕਿ ਤੁਸੀਂ ਜੀ ਕਾਲੇ ਕੱਪੜੇ ਨਾ ਪਾਓ, ਤੁਸੀਂ ਘਰ ਦੇ ਬਾਹਰ ਚਾਰ ਕੇ ਪਤਾ ਨਹੀਂ ਕਿੰਨੇ ਮੁੱਖ ਵਾਲਾ ਤੁਸੀਂ ਦੀਵਾ ਜਗਾਓ, ਤੁਸੀਂ ਚਿੱਟੇ ਰੰਗ ਦੀ ਮਠਿਆਈ ਨਾ ਖਾਓ ਜਾਂ ਕਿਸੇ ਤੋਂ ਲੈ ਕੇ ਕੁਛ ਨਾ ਖਾਓ, ਸਫ਼ਰ ਨਾ ਕਰੋ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕੀਤੀਆਂ ਨੇ ਗੱਲਾਂ। ਇਹ ਇਹਦੇ ਬਾਰੇ ਦੱਸੋ, ਇਹ ਲੋਕਾਂ 'ਚ ਡਰ ਬਹੁਤ ਜ਼ਿਆਦਾ ਬਣਾ ਦਿੱਤਾ ਗਿਆ।
ਦੇਖੋ, ਡਰਨ ਦੀ ਕੋਈ ਗੱਲ ਨਹੀਂ ਹੈਗੀ।
ਹੂੰ
ਸ਼ਨੀ ਸਾਡਾ ਦੋਸਤ ਹੈ, ਸ਼ਨੀ ਸ਼ਤਰੂ ਨਹੀਂ, ਸ਼ਨੀ ਸਾਡਾ ਮਿੱਤਰ ਹੈ।
ਅੱਛਾ।
ਸ਼ਨੀ ਨੂੰ ਅਸੀਂ ਅਗਰ ਮਿੱਤਰਤਾ ਦੀ ਨਿਗਾਹ ਦੇ ਨਾਲ ਦੇਖਾਂਗੇ ਤਾਂ ਸ਼ਨੀ ਸਾਨੂੰ ਸ਼ੁਭ ਫਲ ਪ੍ਰਦਾਨ ਕਰੂਗਾ। ਅਗਰ ਅਸੀਂ ਉਹਨੂੰ ਦੁਸ਼ਮਣ ਦੀ ਨਿਗਾਹ ਨਾਲ ਦੇਖਾਂਗੇ ਵੀ ਸ਼ਨੀ ਤਾਂ ਸਾਡਾ ਖਰਾਬ ਕਰ ਦੂਗਾ, ਸ਼ਨੀ ਤਾਂ ਸਾਨੂੰ ਐਂ ਕਰ ਦੂਗਾ, ਸ਼ਨੀ ਤਾਂ ਸਾਨੂੰ ਉਵੇਂ ਕਰ ਦੂਗਾ, ਤਾਂ ਉਹ ਸਾਨੂੰ ਨੈਗੇਟਿਵ ਪ੍ਰਭਾਵ ਹੈ ਜਿਹੜਾ ਆਪਣੇ ਆਪ ਨੂੰ ਮਿਲਦਾ ਹੈ।
ਹੂੰ
ਅਗਰ ਸ਼ਨੀ ਦੇਵਤਾ ਸਾਡੇ ਯੋਗ ਕਾਰਕ ਨੇ ਕੁੰਡਲੀਆਂ ਦੇ ਵਿੱਚ, ਜਦੋਂ ਸ਼ਨੀ ਯੋਗ ਕਾਰਕ ਹੁੰਦੇ ਨੇ ਤਾਂ ਉਹ ਦੇਣ ਵਾਲੇ ਹੁੰਦੇ ਨੇ।
ਹੂੰ
ਜਿਨ੍ਹਾਂ ਕੁੰਡਲੀਆਂ ਦੇ ਵਿੱਚ ਸ਼ਨੀ ਦੇ ਯੋਗ ਕਾਰਕ ਨੇ, ਜਿਨ੍ਹਾਂ ਦੇ ਯੋਗ ਕਾਰਕ ਨੇ, ਉਹਨਾਂ ਨੂੰ ਸ਼ਨੀ ਆਪਣੀ ਦਸ਼ਾ ਦੇ ਵਿੱਚ ਜਾਂ ਸਾਢ ਸਤੀ ਦੇ ਵਿੱਚ ਬਹੁਤ ਕੁਝ ਦਿੰਦੇ ਵੀ ਨੇ। ਇਹ ਜਦੇ ਅਕਾਰਕ ਹੁੰਦਾ ਸ਼ਨੀ ਜਿਨ੍ਹਾਂ ਦਾ, ਉਹਨਾਂ ਲਈ ਥੋੜ੍ਹੀ ਜਿਹੀ ਗੱਲ ਸੋਚਣ ਵਾਲੀ ਹੈ।
ਅੱਛਾ।
ਇਹਦਾ ਇੱਕ ਜਵਾਬ ਤੁਹਾਨੂੰ ਮੈਂ ਹੋਰ ਦੇ ਦਿੰਦਾ ਕਿ ਸ਼ਨੀ ਦੇਵਤਾ ਕਰਮਾਂ ਦਾ ਫਲ ਦਿੰਦੇ ਨੇ।
ਹੂੰ
ਜੇ ਤੁਸੀਂ ਚੰਗੇ ਕਰਮ ਕਰਦੇ ਹੋ ਤਾਂ ਵੀ ਸ਼ਨੀ ਦੇਵ ਤੁਹਾਡੇ ਤੇ ਖੁਸ਼ ਨੇ। ਅਗਰ ਤੁਸੀਂ ਖਰਾਬ ਕੰਮ ਕਰਦੇ ਹੋ, ਖਰਾਬ ਕਰਮ ਕਰਦੇ ਹੋ, ਤੁਸੀਂ ਕਿਸੇ ਦਾ ਚੰਗਾ ਨਹੀਂ ਸੋਚਦੇ, ਮੰਨ ਲਓ ਕੁੱਤੇ ਨੂੰ ਦੁੱਧ ਪਿਲਾਉਣ ਦੀ ਬਜਾਏ ਸ਼ਾਮ ਨੂੰ ਕੁੱਤੇ ਨੂੰ ਡੰਡਾ ਮਾਰਦੇ ਹੋ, ਤਾਂ ਉਹ ਸ਼ਨੀ ਦੇਵ ਤੁਹਾਡੇ ਨਾਰਾਜ਼ ਹੋ ਜਾਂਦੇ ਨੇ।
ਹੂੰ ਹੂੰ ਅੱਛਾ।
ਤਾਂ ਸ਼ਨੀ ਦੇਵ ਨੂੰ ਅਗਰ ਪ੍ਰਸੰਨ ਕਰਨਾ ਤਾਂ ਦਿਲੋਂ ਮਨੋਂ ਚੰਗੀ ਸੋਚ ਦੇ ਨਾਲ ਕੰਮ ਨੂੰ ਕਰੋ, ਆਪਣੇ ਭੈਣ ਭਾਈਆਂ ਬਾਰੇ, ਆਪਣੇ ਦੋਸਤਾਂ ਬਾਰੇ ਚੰਗਾ ਸੋਚੋ।
ਹੂੰ
ਇਹ ਨਹੀਂ ਹੈਗਾ ਕਿ ਤੁਸੀਂ ਫਲ ਤਾਂ ਸ਼ਨੀ ਦੇਵ ਤੋਂ ਚੰਗਾ ਚਾਹੁੰਦੇ ਹੋ, ਲੇਕਿਨ ਆਪਣੇ ਦੋਸਤ ਲਈ ਮਾੜਾ ਚਾਹੁੰਦੇ ਹੋ।
ਅੱਛਾ, ਚਲੋ ਆਪਾਂ ਜੇ ਸਿੰਪਲ ਤਰੀਕੇ ਨਾਲ ਲਈਏ, ਕਿਸੇ ਨੂੰ, ਆਮ ਲੋਕਾਂ ਨੂੰ ਇਹਨਾਂ ਚੀਜ਼ਾਂ ਦਾ ਬਹੁਤਾ ਚਲੋ ਨਹੀਂ ਪਤਾ, ਜਾਂ ਜਿਹੜੇ ਕਿਸੇ astrologer ਦੇ ਕੋਲ, ਕਿਸੇ ਕੋਲ ਨਹੀਂ ਜਾ ਸਕਦੇ, ਉਹ ਕੀ ਕਰਨ ਉਨੱਤੀ ਨੂੰ ਲੈ ਕੇ?
ਉਨੱਤੀ ਨੂੰ ਲੈ ਕੇ ਜ਼ਿਆਦਾ ਕੋਈ ਡਰਨ ਦੀ ਲੋੜ ਨਹੀਂ।
ਅੱਛਾ।
ਉਨੱਤੀ ਨੂੰ ਇੱਕ ਸਭ ਤੋਂ ਵੱਡੀ ਗੱਲ ਹੋਰ ਹੈ ਕਿ ਸ਼ਨੀ ਅਮੱਸਿਆ ਵੀ ਹੈ, ਸ਼ਨੀਵਾਰ ਦਾ ਦਿਨ ਵੀ ਹੈ ਔਰ ਇਸ ਦਿਨ ਅਮੱਸਿਆ ਵੀ ਹੈ, ਅਮਾਵਸ।
ਹੂੰ
ਤਾਂ ਸ਼ਨੀ ਅਮੱਸਿਆ ਵਾਲੇ ਦਿਨ ਮੰਨ ਲਓ ਦੀਆ ਹੈ ਜਿਹੜਾ, ਉਹ ਸਾਨੂੰ ਰੋਸ਼ਨੀ ਪ੍ਰਦਾਨ ਕਰਦਾ ਹੈ।
ਹੂੰ
ਅਗਰ ਦੀਏ ਨੂੰ ਅਸੀਂ ਅੰਧੇਰੇ ਦੇ ਵਿੱਚ ਬਾਲਦੇ ਹਾਂ ਤਾਂ ਉਹ ਸਾਨੂੰ ਰੋਸ਼ਨ ਦਿੰਦਾ, ਰੋਸ਼ਨੀ ਦਿੰਦਾ। ਤਾਂ ਇਸ ਕਰਕੇ ਅਸੀਂ ਸ਼ਨੀਵਾਰ ਨੂੰ ਦੀਏ ਵੀ ਪੀਪਲ ਦੇ ਲਾ ਸਕਦੇ ਹਾਂ, ਸ਼ਨੀ ਮੰਦਿਰ ਤੇ ਲਾ ਸਕਦੇ ਹਾਂ, ਸ਼ਿਵ ਮੰਦਿਰ ਤੇ ਲਾ ਸਕਦੇ ਹਾਂ, ਕਿਉਂਕਿ ਦੀਆ ਰੋਸ਼ਨੀ ਪ੍ਰਦਾਨ ਕਰਦਾ ਹੈ।
ਹੂੰ
ਜਿਵੇਂ ਹੀ ਹਨੇਰਾ ਹੁੰਦਾ ਅਸੀਂ ਲਾਈਟ ਬਾਲਦੇ ਹਾਂ, ਤਾਂ ਪਹਿਲਾਂ ਜਿਹੜੀ ਲਾਈਟ ਸੀ ਉਹ ਕੀ ਸੀ? ਦੀਏ ਸੀ।
ਹੂੰ
ਤਾਂ ਦੀਏ ਨੂੰ ਜਦੋਂ ਅਸੀਂ ਮੰਦਿਰ ਦੇ ਵਿੱਚ ਬਾਲਦੇ ਹਾਂ ਤਾਂ ਸਾਨੂੰ ਸ਼ੁਭ ਫਲ ਮਿਲਦੇ ਨੇ, ਸ਼ਨੀ ਦੇਵਤਾ ਸਾਡੇ ਤੇ ਪ੍ਰਸੰਨ ਹੁੰਦੇ ਨੇ, ਸਾਡੇ ਤੇ ਕਿਰਪਾ ਵਰਸਾਉਂਦੇ ਨੇ।
ਔਰ ਕਾਲੇ ਕੱਪੜਿਆਂ ਨੂੰ ਲੈ ਕੇ?
ਕਾਲੇ ਕੱਪੜੇ ਜਿਨ੍ਹਾਂ ਦਾ ਸ਼ਨੀ ਯੋਗ ਕਾਰਕ ਹੈ ਉਹਨਾਂ ਲਈ ਕੋਈ ਪ੍ਰੋਬਲਮ ਨਹੀਂ, ਲੇਕਿਨ ਜਿਨ੍ਹਾਂ ਦਾ ਅਕਾਰਕ ਹੈ, ਮੰਨ ਲਓ ਜਿਨ੍ਹਾਂ ਦਾ ਸ਼ਨੀਦੇਵ ਦੋ ਪਾਰਟੀਆਂ ਨੇ ਮੰਨ ਲਓ ਸਾਡੀਆਂ, ਤਾਂ ਦੂਜੀ ਪਾਰਟੀ ਦਾ, ਤਾਂ ਉਹਨਾਂ ਨੂੰ ਥੋੜ੍ਹਾ ਜਿਹਾ ਪਰਹੇਜ਼ ਕਰਨਾ ਚਾਹੀਦਾ।
ਹੂੰ
ਵੈਸੇ ਕੋਈ ਡਰਨ ਦੀ ਗੱਲ ਨਹੀਂ, ਜਿਨ੍ਹਾਂ ਲਈ ਯੋਗ ਕਾਰਕ ਹੈ ਉਹ ਕੋਈ ਪ੍ਰੋਬਲਮ ਨਹੀਂ ਹੈਗੀ, ਲੇਕਿਨ ਜਿਨ੍ਹਾਂ ਲਈ ਅਕਾਰਕ ਹੈ ਉਹ ਕਾਲੇ ਕੱਪੜਿਆਂ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਨ, ਉਹਨਾਂ ਲਈ ਬਹੁਤ ਹੀ ਠੀਕ ਰਹੇਗਾ।
ਔਰ ਇਹ ਔਰ ਇੱਕ ਭਰਦਵਾਜ ਸਾਹਿਬ, ਇੱਕ ਇਹ ਗੱਲ ਕਹੀ ਜਾਂਦੀ ਹੈ ਕਿ ਸਫ਼ਰ ਨਹੀਂ ਕਰਨਾ, ਜਿਵੇਂ ਮੈਂ ਕਿਹਾ ਮਿੱਠਾ ਨਹੀਂ ਖਾਣਾ, ਇਹ ਇਹ ਇਹਨਾਂ ਬਾਰੇ ਵੀ ਦੱਸੋ। ਔਰ ਹੂੰ
ਦੇਖੋ, ਸਫ਼ਰ ਅਸੀਂ ਕਿੰਨੇ ਦਿਨ ਨਹੀਂ ਕਰਾਂਗੇ, ਇਹ ਤਾਂ ਇੱਕ ਭਾਂਤੀਆਂ ਹੋ ਗਈਆਂ ਅਲੱਗ-ਅਲੱਗ, ਲੇਕਿਨ ਸਫ਼ਰ ਕਰੋ ਭਗਵਾਨ ਦੀ ਸ਼ਰਨ 'ਚ ਰਹਿ ਕੇ।
ਹੂੰ
ਜਦੋਂ ਮੈਂ ਤੁਹਾਨੂੰ ਕਿਹਾ ਵੀ ਆਪਾਂ ਕਦੇ ਮਾੜਾ ਸੋਚਣਾ ਨਹੀਂ ਕਿਸੇ ਬਾਰੇ, ਕੋਈ ਮਾੜਾ ਕਰਮ ਹੀ ਨਹੀਂ ਕਰਨਾ, ਕੁੱਤੇ ਨੂੰ ਅਸੀਂ ਡੰਡਾ ਮਾਰਨ ਦੀ ਬਜਾਏ ਦੁੱਧ ਪਿਲਾਉਣਾ, ਕੁੱਤੇ ਨੂੰ ਰੋਟੀ ਖਿਲਾਉਣੀ ਹੈ, ਤਾਂ ਤੁਸੀਂ ਕੁਝ ਵੀ ਕਰ ਸਕਦੇ ਹੋ।
ਹੂੰ
ਅਗਰ ਅਸੀਂ ਆਪਣੇ ਮਨ 'ਚ ਉਹ ਕਰ ਲਈਏ ਜਿਸ ਤੱਕ ਕਿਤੇ ਸਫ਼ਰ ਨਹੀਂ ਕਰਨਾ ਹੈਗਾ, ਅਸੀਂ ਡਰ ਗਏ, ਡਰਨ ਦੀ ਇਹਦੇ ਵਿੱਚ ਕੋਈ ਗੱਲ ਨਹੀਂ, ਸਿਰਫ ਆਪਣਿਆਂ ਨੂੰ ਮਨਾ ਲਓ, ਸ਼ਨੀ ਦੇਵਤਾ ਨੂੰ ਮਨਾ ਲਓ। ਜਿਵੇਂ ਸਾਡੇ ਕੋਈ ਘਰ ਦੇ ਵਿੱਚ ਰੁੱਸ ਜਾਂਦਾ, ਸਾਡੀ ਮਾਤਾ ਜੀ ਦੀ ਅਸੀਂ ਰਿਸਪੈਕਟ ਨਹੀਂ ਕਰਾਂਗੇ ਤਾਂ ਰੁੱਸੂਗੀ, ਪਿਤਾ ਜੀ ਦੀ ਰਿਸਪੈਕਟ ਨਹੀਂ ਕਰਾਂਗੇ ਉਹ ਰੁੱਸਾਂਗੇ, ਉਹ ਸਾਡੇ ਇੱਕ ਮਾਤਾ ਪਿਤਾ ਨੇ।
ਹੂੰ
ਤਾਂ ਉਵੇਂ ਜਦੋਂ ਅਸੀਂ ਸ਼ਨੀ ਦੇਵਤਾ ਦੀ ਜਾਂ ਕਿਸੇ ਵੀ ਗ੍ਰਹਿ ਦੀ ਰਿਸਪੈਕਟ ਨਹੀਂ ਕਰਾਂਗੇ ਤਾਂ ਉਹ ਨਾਰਾਜ਼ ਹੋਣਗੇ ਹੀ ਹੋਣਗੇ। ਤਾਂ ਇਸ ਕਰਕੇ ਇਹਦੇ ਵਿੱਚ ਕੁਝ ਨਹੀਂ ਕਰਨਾ, ਹੱਥ ਜੋੜ ਕੇ ਪ੍ਰਭੂ ਦਾ ਭਜਨ ਕਰਨਾ ਤੇ ਅੱਗੇ ਚੱਲਣਾ।
ਤੇ ਮੀਨ ਰਾਸ਼ੀ ਦੇ ਵਿੱਚ ਸ਼ਨੀ ਮਹਾਰਾਜ, ਸ਼ਨੀ ਗ੍ਰਹਿ ਜਿਹੜਾ ਪ੍ਰਵੇਸ਼ ਕਰ ਰਿਹਾ, ਇਹਦਾ ਕੀ ਬੈਡ ਇਫੈਕਟ ਪਊਗਾ ਜਾਂ ਪੋਜ਼ਿਟਿਵ ਪਊਗਾ, ਜਾਂ ਆਪਾਂ ਕਲੈਕਟਿਵ ਤੌਰ ਤੇ ਬਾਰਾਂ ਰਾਸ਼ੀਆਂ ਦੀ ਜੇ ਗੱਲ ਕਰੀਏ ਮੋਟੇ ਤੌਰ ਤੇ ਕਿਹੜੀ ਰਾਸ਼ੀ ਦੇ ਲਈ ਸਭ ਤੋਂ ਵਧੀਆ ਤੇ ਕਿਹੜੀ ਰਾਸ਼ੀ ਦੇ ਲਈ ਮਾੜਾ ਪ੍ਰਭਾਵ ਹੈ?
ਦੇਖੋ, ਮੀਨ ਰਾਸ਼ੀ ਦੇ ਵਿੱਚ ਦੇਵ ਗੁਰੂ ਬ੍ਰਹਸਪਤੀ ਦੀ ਰਾਸ਼ੀ ਜਦੋਂ ਸ਼ਨੀ ਜਾਣਗੇ ਤਾਂ ਉਹਨਾਂ ਦੀ ਰਾਸ਼ੀ ਲਈ ਇਹ ਐਂਟੀ ਨੇ।
ਹੂੰ ਅੱਛਾ।
ਸਭ ਤੋਂ ਵੱਡੀ ਗੱਲ ਹੈ, ਸੂਰਿਆ ਦੇਵ ਵੀ ਉਸ ਰਾਸ਼ੀ ਦੇ ਵਿੱਚ ਆਏ ਹੋਏ ਨੇ, ਮੀਨ ਰਾਸ਼ੀ 'ਚ ਨੇ, ਤਾਂ ਪਿਤਾ ਪੁੱਤਰ ਵੀ ਇਕੱਠੇ ਹੋ ਰਹੇ ਨੇ ਮੀਨ ਰਾਸ਼ੀ ਦੇ ਵਿੱਚ।
ਹੂੰ
ਤਾਂ ਹੁਣ ਕਈ ਵਾਰ ਤਾਂ ਇੱਥੇ ਵੀ ਇੱਕ ਸਵਾਲ ਪੈਦਾ ਹੁੰਦਾ ਕਿ ਸੂਰਿਆ ਔਰ ਸ਼ਨੀ ਸ਼ਤਰੂ ਨੇ, ਲੇਕਿਨ ਮੈਂ ਇਸ ਗੱਲ ਨੂੰ ਕਲੀਅਰ ਕਰ ਦੇਣਾ ਚਾਹੁੰਦਾ ਕਿ ਸ਼ਨੀ ਸੂਰਿਆ ਨੂੰ ਸ਼ਤਰੂ ਸਮਝਦਾ ਹੈ, ਸੂਰਿਆ ਸ਼ਨੀ ਨੂੰ ਫਿਰ ਕਿਤੇ ਨਾ ਕਿਤੇ ਸ਼ਤਰੂਤਾ ਨਹੀਂ ਸਮਝਦਾ ਔਰ ਉਹ ਆਪਣੇ ਪੁੱਤਰ ਨੂੰ ਸਹੀ ਸਮਝਦਾ।
ਹੂੰ ਅੱਛਾ।
ਤਾਂ ਇਸ ਕਰਕੇ ਇਹ ਵੀ ਕਈ ਤਰ੍ਹਾਂ ਦੇ ਸਵਾਲ ਜਿਹੜੇ ਪੈਦਾ ਹੋ ਜਾਂਦੇ ਨੇ।
ਹੂੰ
ਦੂਜੀ ਗੱਲ, ਰਾਸ਼ੀਆਂ ਤੇ ਜਿਹੜੇ ਅਕਾਰਕ ਰਾਸ਼ੀਆਂ ਨੇ ਉਹਨਾਂ ਲਈ ਕਿਤੇ ਨਾ ਕਿਤੇ ਜਿਹੜੇ ਫਲ ਹੈ ਉਹ ਥੋੜ੍ਹੇ ਜਿਹੇ ਖਰਾਬ ਆਉਣਗੇ, ਜਿਹੜੇ ਯੋਗ ਕਾਰਕ ਨੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ।
ਵੈਸੇ ਵੈਸੇ ਯੋਗ ਕਿਹਨਾਂ ਰਾਸ਼ੀਆਂ ਦੇ ਲਈ ਨੇ?
ਦੇਖੋ, ਯੋਗ ਕਾਰਕ ਜਿਵੇਂ ਕੁੰਭ ਰਾਸ਼ੀ ਹੈ, ਤੁਲਾ ਰਾਸ਼ੀ ਹੈ, ਇਹਨਾਂ ਲਈ ਸ਼ਨੀ ਦੇਵ ਯੋਗ ਯੋਗ ਕਾਰਕ ਨੇ।
ਹੂੰ ਅੱਛਾ।
ਵ੍ਰਿਸ਼ ਰਾਸ਼ੀ ਲਈ ਯੋਗ ਕਾਰਕ ਹੈ, ਮੀਨ ਰਾਸ਼ੀ ਹੋ ਗਈ, ਮੀਨ ਦੀ ਧਨ ਰਾਸ਼ੀ ਹੋ ਗਈ, ਇਹਨਾਂ ਲਈ ਸ਼ਨੀ ਦੇਵ ਅਕਾਰਕ ਨੇ। ਤਾਂ ਕਹਿਣ ਦਾ ਭਾਵ ਡਰਨ ਦੀ ਕੋਈ ਲੋੜ ਨਹੀਂ ਹੈਗੀ।
ਹੂੰ ਹੂੰ
ਬਾਕੀ ਜਿਹੜੀ ਸਾਡੀ ਕੁੰਡਲੀ ਹੈ, ਜਿਹੜੀ ਸਾਡੀ ਜਨਮ ਕੁੰਡਲੀ ਹੈ, ਉਹਦੇ ਵਿੱਚ ਅਗਰ ਸ਼ਨੀ ਦੇ ਚੰਗੇ ਪਏ ਨੇ ਤਾਂ ਉਹਦੇ ਵਿੱਚ ਸਾਨੂੰ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਗੋਚਰ ਹੈ ਜਿਹੜਾ, ਇਹਦੇ ਵਿੱਚ ਤਾਂ ਗ੍ਰਹਿਾਂ ਨੂੰ ਚੱਲਣਾ ਹੀ ਪੈਣਾ, ਕੋਈ ਨਹੀਂ ਰੋਕ ਸਕਦਾ।
ਹੂੰ ਹੂੰ
ਜੋ ਬ੍ਰਹਮੰਡ ਦੇ ਵਿੱਚ ਗ੍ਰਹਿਾਂ ਨੇ ਚੱਲਣਾ, ਇਹ ਇੱਕ ਪ੍ਰਕਿਰਤੀ ਦਾ ਨਿਯਮ ਹੈ, ਪ੍ਰਕਿਰਤੀ ਨੂੰ ਕੋਈ ਰੋਕ ਨਹੀਂ ਸਕਦਾ। ਤਾਂ ਇਸ ਲਈ ਨੇਚਰ ਦੇ ਅਨੁਸਾਰ ਚੱਲੋ, ਅੱਗੇ ਵਧੋ। ਸਿਰਫ ਸਾਨੂੰ ਦੇਖ ਕੇ ਚੱਲਣਾ ਵੀ ਅੱਗੇ ਟ੍ਰੈਫਿਕ ਹੈ, ਥੋੜ੍ਹਾ ਜਿਹਾ ਹੌਲੀ ਚੱਲੋ, ਜਾਂ ਅੱਗੇ ਕੋਈ ਖੱਡਾ ਏ, ਥੋੜ੍ਹਾ ਜਿਹਾ ਧਿਆਨ ਨਾਲ ਚੱਲੋ।
ਹੂੰ
ਇਹ ਚੀਜ਼ਾਂ ਨੂੰ ਸੋਚ ਕੇ ਅਸੀਂ ਜ਼ਿੰਦਗੀ ਚਲੋ।
ਔਰ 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 ਇੱਕ ਇੱਕ ਇਸ ਨੂੰ ਲੈ ਕੇ ਵੀ ਬਹੁਤ ਹੈ ਕਿ ਜਿਹੜਾ ਉਨੱਤੀ ਤਰੀਕ ਦਾ ਜਨਮ ਹੋਊਗਾ ਬੱਚਿਆਂ ਦਾ, ਇੱਕ ਨਾ ਬੜਾ ਵਾਇਰਲ ਹੋ ਰਿਹਾ ਜਿਹੜਾ ਉਹ ਜਿਹੜਾ ਲੋਸ਼ੋ ਗ੍ਰਿਡ ਜਾਂ ਜਿਹੜਾ ਚਾਰਟ ਬਣਿਆ ਹੁੰਦਾ ਕਿ ਇੱਕ ਬਾਰ੍ਹਵੇਂ ਘਰ ਦੇ ਵਿੱਚ ਬੜੇ ਸਾਰੇ ਗ੍ਰਹਿ ਦਿਖਾਏ ਗਏ ਨੇ, ਸੂਰਜ ਵੀ ਹੈ ਉਹਦੇ ਵਿੱਚ, ਸ਼ਨੀ ਗ੍ਰਹਿ ਵੀ ਹੈ, ਸਾਰੇ ਗ੍ਰਹਿ ਦਿਖਾਏ ਗਏ ਨੇ ਕਿ ਇਕੱਠੇ ਨੇ ਗ੍ਰਹਿ ਸਾਰੇ।
ਹੂੰ ਦੇਖੋ, ਮੀਨ ਰਾਸ਼ੀ ਦੇ ਵਿੱਚ ਜਿਹੜਾ ਸ਼ਨੀ, ਸੂਰਿਆ ਔਰ ਰਾਹੂ, ਸ਼ੁੱਕਰ, ਇਹ ਗ੍ਰਹਿ ਬੈਠੇ ਨੇ, ਸ਼ਨੀ ਨੇ ਵੀ ਚਲੇ ਜਾਣਾ, ਤਾਂ ਚਾਰ ਗ੍ਰਹਿ ਹੋ ਗਏ।
ਹੂੰ ਹੂੰ ਹੂੰ
ਤਾਂ ਇਹ ਰੂਟੀਨ ਹੈ। ਕਹਿੰਦਾ ਵਾ ਵੀ ਇੱਕ ਸ਼ਨੀ ਹੀ ਆ ਰਿਹਾ ਹੈ ਔਰ ਇੱਕ ਉਹ ਮੀਨ ਰਾਸ਼ੀ ਦੇ ਵਿੱਚ ਦੇਵ ਗੁਰੂ ਦੀ ਰਾਸ਼ੀ ਜਾ ਰਿਹਾ, ਦੂਜਾ ਸੂਰਿਆ ਦੇਵ ਵੀ ਨਾਲ ਇਕੱਠੇ ਹੋ ਰਹੇ ਨੇ। ਲੇਕਿਨ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਡਰਨ ਦੀ ਲੋੜ ਨਹੀਂ। ਗ੍ਰਹਿਾਂ ਦੀ ਜਿਹੜੀ ਚਾਲ ਹੈ, ਮੈਂ ਤੁਹਾਨੂੰ ਕਿਹਾ ਵੀ ਪ੍ਰਕਿਰਤੀ ਦੇ ਅਨੁਸਾਰ ਹੀ ਸਾਨੂੰ ਚੱਲਣਾ ਪਊਗਾ। ਪ੍ਰਕਿਰਤੀ ਦੇ ਵਿੱਚ ਅਗਰ ਗ੍ਰਹਿ ਆ ਰਹੇ ਨੇ, ਉਹਨਾਂ ਨੂੰ ਆਪਾਂ ਰੋਕ ਨਹੀਂ ਸਕਦੇ।
ਹੂੰ।
ਸਿਰਫ ਆਪਾਂ ਦੇਖਣਾ ਵੀ ਆਪਾਂ ਕਿਵੇਂ ਚੰਗਾ ਕਰ ਸਕਦੇ ਹਾਂ ਔਰ ਕਿਵੇਂ ਚੰਗਾ ਕਰਕੇ ਅਸੀਂ ਆਪਣੇ ਜੀਵਨ ਨੂੰ, ਲਾਈਫ ਨੂੰ ਅੱਗੇ ਵਧਾ ਸਕਦੇ ਹਾਂ।